ਉੱਨੀ ਦੀ ਗੱਲ ਆ, ਮੈਂ ਖਡੂਰ ਸਾਹਿਬ ਵਗ ਗਿਆ, ਢਾਈ ਮਹੀਨੇ ਦੋ ਮਹੀਨੇ ਮੈਂ ਉੱਥੇ ਪਿੰਡਾਂ 'ਚ ਰਿਹਾ। ਵੱਡੇ ਵੱਡੇ ਲੋਕਾਂ ਦੇ ਇਕੱਠ ਤੇ ਮੈਂ ਪ੍ਰਚਾਰ ਕਰਿਆ ਕਰਾਂ। ਮੈਂ ਲੋਕਾਂ ਨੂੰ ਪੁੱਛਿਆ ਕਰਾਂ, ਮੈਂ ਭਾਈ ਸ਼ਹੀਦ ਸਤਵੰਤ ਸਿੰਘ ਖਾਲੜਾ ਕੌਣ ਹੋਇਆ? ਲੋਕ ਆਖਣ ਪਤਾ ਨਹੀਂ। ਤੇ ਬੀਬੀ ਨੂੰ ਮੈਂ ਕਿਹਾ, ਮੈਂ ਬੀਬੀ ਤੂੰ ਜਿੱਤਦੀ ਨਹੀਂ। ਕਹਿੰਦੀ ਕੀ ਗੱਲ ਪੁੱਤ? ਮੈਂ ਜਿਹਨੂੰ ਇਹ ਨਹੀਂ ਪਤਾ ਵੀ ਖਾਲੜਾ ਕੌਣ ਹੋਇਆ, ਤੈਨੂੰ ਵੋਟ ਕਿਹਨੇ ਪਾਉਣੀ ਹੈ? ਕਹਿੰਦੀ ਇਹ ਵੀ ਗੱਲ ਤੇਰੀ ਠੀਕ ਹੈ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਸੱਤ ਸਮੁੰਦਰੋਂ ਪਾਰ ਰਹਿੰਦਾ ਸੀ ਕੈਨੇਡਾ ਦੀ ਧਰਤੀ ਤੇ। ਉੱਥੇ ਪਤਾ ਲੱਗਾ ਸੀ ਵੀ ਜੇ ਮੈਂ ਪੰਜਾਬ ਗਿਆ ਤੇ ਮੈਨੂੰ ਮਾਰ ਦੇਣਗੇ। ਫਿਰ ਵੀ ਉਹਦੀ ਆਖਰੀ ਸਪੀਚ ਸੁਣੀ, ਉਹਨੇ ਕੀ ਕਿਹਾ? ਕਹਿੰਦਾ ਪੰਜਾਬ ਦੀ ਧਰਤੀ ਦੇ ਉੱਤੇ ਮੇਰੀ ਜਵਾਨੀ ਦਾ ਘਾਣ ਹੁੰਦਾ ਹੋਵੇ, ਝੂਠੇ ਮੁਕਾਬਲੇ ਹੁੰਦੇ ਹੋਣ, ਬੀਬੀਆਂ ਬੱਚੀਆਂ ਦੇ ਬਲਾਤਕਾਰ ਹੁੰਦੇ ਹੋਣ ਤੇ ਮੈਂ ਬੈਠਾ ਰਵਾਂ ਇੱਥੇ, ਇਹ ਮੇਰੀ ਜ਼ਮੀਰ ਨਹੀਂ ਮੰਨਦੀ, ਮੈਂ ਪੰਜਾਬ ਜਾਊਂ ਚਾਹੇ ਮਾਰ ਦੇਣ। ਇੱਥੇ ਆਇਆ ਬਾਈ, ਪਿੰਡੋਂ ਪਿੰਡੀ ਗਿਆ, ਸ਼ਮਸ਼ਾਨ ਘਾਟਾਂ 'ਚ ਗਿਆ, ਸਿਵਿਆਂ 'ਚ ਗਿਆ, ਮਿਊਨਿਸਪੈਲਟੀਆਂ ਕੋਲੇ ਗਿਆ। ਪੱਚੀ ਹਜ਼ਾਰ ਲਾਸ਼ਾਂ ਜਿਹੜੀਆਂ ਲਵਾਰਸ ਕਹਿ ਕੇ ਸਾੜ ਫੂਕਤੀਆਂ ਸੀਗੀਆਂ ਝੂਠੇ ਮੁਕਾਬਲੇ ਬਣਾ ਕੇ, ਉਹਨਾਂ ਦੇ ਰਿਕਾਰਡ ਇਕੱਠਾ ਕੀਤਾ, ਅੰਕੜੇ ਇਕੱਠੇ ਕੀਤੇ। ਇੱਕ ਦਿਨ ਚੱਕਿਆ ਪੁਲਿਸ ਨੇ, ਜਿਉਂਦੇ ਨੂੰ ਵਿਚਾਲੋਂ ਪਾੜ ਕੇ ਮਾਰਤਾ। ਮਹਿਸੂਸ ਕਰਿਓ ਦਰਦ ਨੂੰ, ਆਪਣੇ ਬੰਦਾ ਕੋਈ ਚੁੰਡੀ ਵੱਢੇ ਨਾ ਤੇ ਬੰਦੇ ਦਾ ਤਰਾਹ ਨਿਕਲ ਜਾਂਦਾ, ਚੀਕ ਮਾਰਦਾ ਬੰਦਾ, ਤੇ ਵਿਚਾਲੋਂ ਪਾੜ ਕੇ ਕਿਸੇ ਬੰਦੇ ਨੂੰ ਮਾਰਨਾ, ਐਡੇ ਐਡੇ ਬੰਦਿਆਂ ਨੂੰ ਅਸੀਂ ਭੁੱਲ ਜਾਂਦੇ ਹਾਂ ਤੇ ਲੋਕ ਕਹਿੰਦੇ ਸਾਨੂੰ ਪਤਾ ਹੀ ਨਹੀਂ ਉਹ ਬੰਦਾ ਕੌਣ ਹੋਇਆ। ਤਾਂ ਕਿਹਾ ਵੀ ਮੇਰੀਆਂ ਗੱਲਾਂ ਨੂੰ ਕਿਹਨੇ ਘੰਟੇ ਚੇਤੇ ਰੱਖਣਾ ਬਾਈ। ਅੱਸੀ ਤੋਂ ਲੈ ਕੇ ਪਚਾਨਵੇਂ ਤੱਕ ਘਾਣ ਹੋਇਆ ਬਾਈ। ਤਖਤ ਢਾਹ, ਗੁਰੂ ਘਰਾਂ ਨੂੰ ਅੱਗਾਂ ਲਾ, ਟਾਇਰ ਪਾ ਕੇ ਫੂਕ ਤੇ, ਦੋ ਚੌਂਦੇ ਜਵਾਕ ਮਾਰਤੇ, ਨੌਜਵਾਨ ਮੁਟਿਆਰਾਂ ਕੁੜੀਆਂ ਨੰਗੀਆਂ ਕਰਕੇ ਉੱਤੇ ਭਰਾ ਤੇ ਪਿਓ ਨੂੰ ਪਾ ਦਿੰਦੇ ਸੀ। ਚਾਲੀ ਚਾਲੀ ਸਾਲ ਹੋ ਗਏ ਮਾਝੇ ਜਾਇਓ ਕਦੇ, ਮਾਝੇ ਚ ਮਾਲਵੇ ਵਾਲਿਓ ਆਪਾਂ ਨਹੀਂ ਹੰਢਾਇਆ ਜੋ ਮਾਝੇ ਨੇ ਸੰਤਾਪ ਹੰਢਾਇਆ। ਬਰਾਤਾਂ ਨਹੀਂ ਚੜੀਆਂ ਪਿੰਡਾਂ ਚੋਂ, ਕੋਈ ਬੱਚਾ ਵੀ ਨਹੀਂ ਛੱਡਿਆ ਸੀ ਘਰੇ ਦੁੱਧ ਚੁੰਗਦਾ। ਤੇ ਅੱਸੀ ਤੋਂ ਲੈ ਕੇ ਪਚਾਨਵੇਂ ਤੱਕ ਇਹ ਘਾਣ ਹੋਇਆ ਬਾਈ। ਤੇ ਦੋ ਹਜ਼ਾਰ ਦੋ ਦੇ ਵਿੱਚ ਸਰਕਾਰ ਕਿਹਦੀ ਬਣਾਤੀ ਸੀ ਬਾਈ? ਦੋ ਹਜ਼ਾਰ ਦੋ 'ਚ ਕਾਂਗਰਸ ਲਿਆਂਦੀ ਸੀ। ਪੰਦਰਾਂ ਸਾਲ ਦਾ ਘਾਣ, ਹਜ਼ਾਰਾਂ ਮੁੰਡਿਆਂ ਦਾ ਘਾਣ, ਬੀਬੀਆਂ ਬੱਚੀਆਂ ਦਾ ਘਾਣ, ਤਖਤਾਂ ਦਾ ਘਾਣ, ਗੁਰਦੁਆਰਿਆਂ ਦਾ ਘਾਣ ਭੁੱਲ ਕੇ ਦੋ ਵਾਰੀ ਕਾਂਗਰਸ ਬਣਾਤੀ ਸੀ। ਤੇ ਮੇਰੀਆਂ ਗੱਲਾਂ ਨੂੰ ਕਿਹਨੇ ਪੰਜ ਅੱਧੇ ਘੰਟੇ ਚੇਤੇ ਰੱਖਣਾ? ਅਸੀਂ ਤਾਂ ਪੰਦਰਾਂ ਪੰਦਰਾਂ ਸਾਲ ਦੇ ਘਾਣ ਭੁੱਲ ਜਾਂਦੇ ਆ। ਜਾਪਾਨ ਵਗ ਜਿਓ ਕਦੇ, ਚੀਨ ਦੀ ਬਣੀ ਹੋਈ ਸੂਈ ਨਹੀਂ ਮਿਲਣੀ, ਚੀਨ ਦੀ ਬਣੀ ਹੋਈ। ਨਫ਼ਰਤ ਕਰਦੇ ਆ ਚੀਨੀਆਂ ਨੂੰ ਜਾਪਾਨੀ। ਸਾਡੇ ਦੇ ਸੌ ਸਾਲ ਪਹਿਲਾਂ ਇਹਨਾਂ ਨੇ ਜ਼ੁਲਮ ਕੀਤਾ ਸੀ, ਅਸੀਂ ਉਹਨਾਂ ਦਾ ਬਣਿਆ ਹੋਇਆ ਸਮਾਨ ਵੀ ਨਹੀਂ ਲੈਣਾ। ਕੌਮਾਂ ਆਪਣੇ ਤੇ ਹੋਏ ਜ਼ੁਲਮਾਂ ਨੂੰ, ਤਸ਼ੱਦਦ ਨੂੰ ਹਜ਼ਾਰਾਂ ਸਾਲ ਚੇਤੇ ਰੱਖਦੀਆਂ ਨੇ ਵੀ ਆਪਣੇ ਜ਼ਖਮਾਂ ਨੂੰ। ਸਾਡੇ ਤਾਂ ਪਰਵਾਹ ਹੀ ਕੋਈ ਨਹੀਂ। ਇੱਧਰ ਚਾਰ ਛਿੱਤਰ ਖਾਦੇ ਤੜਕੇ ਹੱਥ ਨੂੰ ਉਹਦੇ ਨਾਲ ਫਿਰਦੇ ਹੁੰਦੇ ਆ। ਤੇਰਾਂ ਮਹੀਨੇ ਦਿੱਲੀ ਬੈਠੇ ਬਾਈ, ਸੱਤ ਸੌ ਬੰਦਾ ਮਰਵਾ ਲਿਆ। ਇੱਥੇ ਆਏ, ਕਣਕ ਪਾਈ ਟਰਾਲੀਆਂ 'ਚ। ਉਹ ਡਗਰੂ ਪਿੰਡ ਹੈ ਮੋਗੇ ਜ਼ਿਲ੍ਹੇ ਦਾ, ਅਡਾਨੀ ਦਾ ਗੋਦਾਮ ਹੈ, ਉਹ ਉੱਥੇ ਕਣਕ ਵੇਚਣ ਤੁਰ ਪਏ। ਕਿਉਂ? ਪੰਜਾਹ ਰੁਪਏ ਭਾਅ ਵੱਧ ਹੈ ਜੀ। ਲੈ ਪੰਜਾਹ ਰੁਪਈਆਂ ਪਿੱਛੇ ਤੇਰਾਂ ਸੌ ਮਹੀਨੇ ਭੁੱਲ ਗਏ, ਸੱਤ ਸੌ ਬੰਦਾ ਭੁੱਲ ਗਏ ਯਾਰ। ਆ ਸੁਮੇਧ ਸੈਣੀ ਵਰਗੇ ਹਜ਼ਾਰਾਂ ਮੁੰਡਿਆਂ ਦੇ ਕਾਤਲ, ਹਜ਼ਾਰਾਂ ਕੁੜੀਆਂ ਦੇ ਬਲਾਤਕਾਰ ਕਰਨ ਵਾਲੇ, ਉਹਨਾਂ ਬੁੱਚੜਾਂ ਨੂੰ ਡੀਜੀਪੀ ਕਿਹਨੇ ਲਾਇਆ ਬਾਈ?
ਬਾਦਲ ਨੇ। ਅਸੀਂ ਕਹਿੰਦੇ ਬਾਦਲ ਜਿੰਦਾਬਾਦ ਆ। ਅੱਜ ਇਧਰ ਗੁਰਦੇਵ ਸਿੰਘ ਕੌਂਕੇ ਦੀ ਕਹਾਣੀ ਸੁਣੀ ਆ ਤੁਸੀਂ ਸਾਰਿਆਂ ਨੇ। ਇਹ ਪਿੱਛੇ ਵੀਡੀਓ ਆਈਆਂ ਤੁਹਾਡੇ ਮੋਬਾਈਲਾਂ 'ਚ। ਬਾਨਵੇਂ ਦੇ ਵਿੱਚ ਬੇਅੰਤੇ ਦੀ ਸਰਕਾਰ ਸੀ, ਸਵਰਨ ਘੋਟਣੇ ਨੇ ਚੱਕਿਆ, ਟੋਟੇ ਟੋਟੇ ਕੀਤੇ, ਦਰਿਆ 'ਚ ਰੋੜਤਾ। ਆ ਪਿੱਛੇ ਸੁਖਬੀਰ ਸਿੰਘ ਗਿਆ ਉਹਦੇ ਘਰੇ, ਕਹਿੰਦਾ ਸਾਡੀ ਸਰਕਾਰ ਆਉਣ ਦੇ ਇਨਸਾਫ ਦੇਵਾਂਗੇ। ਭਲਿਆ ਮਾਨਸਾ, ਸਤਾਨਵੇਂ ਤੇਰਾ ਬਾਪੂ ਮੁੱਖ ਮੰਤਰੀ ਬਣਿਆ, ਤੂੰ ਗ੍ਰਹਿ ਮੰਤਰੀ ਬਣਿਆ, ਪੰਦਰਾਂ ਸਾਲ ਤੁਹਾਡੀ ਸਰਕਾਰ ਰਹੀ, ਤੇਰੀ ਕਿਸੇ ਨੇ ਬਾਂਹ ਫੜੀ ਸੀ, ਮੂੰਹ ਫੜਿਆ ਸੀ? ਇਨਸਾਫ ਦੇ ਦਿੰਦਾ। ਅਠਾਨਵੇਂ ਦੇ ਵਿੱਚ ਏਡੀਜੀਪੀ ਇਨਕੁਆਇਰੀ ਕਰਦਾ, ਤਿੰਨ ਮੈਂਬਰੀ ਸਿੱਟ ਬਣਦੀ ਹੈ, ਬੀਪੀ ਤਿਵਾੜੀ ਰਿਪੋਰਟ ਦਿੰਦਾ ਕਿ ਜਥੇਦਾਰ ਕੌਂਕੇ ਦੀ ਮੌਤ ਦੇ ਜ਼ਿੰਮੇਵਾਰ ਉਸ ਵੇਲੇ ਦਾ ਐਸਪੀ ਘੋਟਣਾ, ਡੀਐਸਪੀ ਤੇ ਐਸਐਚਓ ਹੈ। ਤੇ ਰਿਪੋਰਟ ਦੱਬੀ ਕਿਹਨੇ ਬਾਈ? ਆਪਾਂ ਕਹਿੰਦੇ ਜਿੰਦਾਬਾਦ ਆ ਯਾਰ। ਚੌਦਾਂ ਚ ਘੋਟਣਾ ਮਰਦਾ ਬਾਈ, ਚੌਦਾਂ ਚ ਸਵਰਨ ਘੋਟਣਾ, ਹਜ਼ਾਰਾਂ ਮੁੰਡਿਆਂ ਦਾ ਕਾਤਲ, ਜਥੇਦਾਰ ਕੌਂਕੇ ਵਰਗਿਆਂ ਦਾ ਕਾਤਲ ਬੁੱਚੜ। ਘੋਟਣੇ ਦਾ ਭੋਗ ਪੈਂਦਾ ਜਲੰਧਰ, ਸ਼੍ਰੋਮਣੀ ਕਮੇਟੀ ਤੇ ਦਬਾਅ ਪਾਇਆ ਜਾਂਦਾ ਬਾਦਲਾਂ ਵੱਲੋਂ ਵੀ ਉਹਦੀ ਅੰਤਮ ਅਰਦਾਸ ਲਈ ਕੋਈ ਗ੍ਰੰਥੀ ਭੇਜਿਆ ਜਾਵੇ। ਭਾਈ ਬਲਦੇਵ ਸਿੰਘ ਵਡਾਲਾ ਜਵਾਬ ਦੇ ਦਿੰਦਾ ਕਿ ਅਸੀਂ ਉਹ ਬੁੱਚੜ ਦੀ ਅਰਦਾਸ ਨਹੀਂ ਕਰਨੀ। ਇਹਨਾਂ ਨੂੰ ਉਹਨਾਂ ਦੇ ਭੋਗ ਦਾ, ਅਰਦਾਸ ਦਾ ਵੀ ਫਿਕਰ ਸੀ ਵੀ ਰਹਿ ਨਾ ਜਾਵੇ ਕਿਤੇ ਯਾਰ। ਇਜ਼ਹਾਰ ਆਲਮ, ਜਿਹਨੇ ਇੱਕ ਆਲਮ ਸੈਨਾ ਬਣਾਈ ਆਪਣੀ ਪ੍ਰਾਈਵੇਟ, ਹਜ਼ਾਰਾਂ ਮੁੰਡੇ ਮਾਰੇ ਉਹਨੇ, ਮੌਤ ਦੇ ਘਾਟ ਉਤਾਰੇ। ਆ ਮਲੇਰਕੋਟਲੇ ਤੋਂ ਹੁੰਦਾ ਸੀ, ਉਹਦੇ ਘਰ ਵਾਲੀ ਨੂੰ ਟਿਕਟ ਵੀ ਦਿੱਤੀ, ਚੇਅਰਮੈਨੀ ਵੀ ਦਿੱਤੀ, ਐਮਐਲਏ ਵੀ ਬਣਾਇਆ। ਆਪਾਂ ਕਹਿੰਦੇ ਜਿੰਦਾਬਾਦ ਹੈ। ਆਹੀ ਕਾਲੇ ਕਾਨੂੰਨ ਆਏ ਕਿਸਾਨੀ ਵਾਲੇ, ਆਹੀ ਬਾਦਲ, ਆਹੀ ਹਰਸਿਮਰਤ, ਵੱਡਾ ਬਾਦਲ, ਛੋਟਾ ਬਾਦਲ, ਕੀ ਕਹਿੰਦੇ ਹੁੰਦੇ ਸੀ ਬਈ ਕਿ ਕਾਨੂੰਨ ਚੰਗੇ ਆ ਪਹਿਲਾਂ, ਫੇਰ ਕਹਿੰਦੇ ਪਤਾ ਲੱਗਾ ਵੀ ਛਿੱਤਰ ਫਿਰੂ, ਕਹਿੰਦੇ ਮਾੜੇ ਆ। ਹੁਣ ਕਹਿੰਦੇ ਗੱਠਜੋੜ ਨਹੀਂ ਕਰਨਾ ਬਿਨਾਂ ਸ਼ਰਤਾਂ ਤੋਂ, ਵੀ ਪਹਿਲਾਂ ਬਿਨਾਂ ਸ਼ਰਤਾਂ ਤੋਂ ਹੀ ਕਰਦੇ ਰਹੇ। ਆਹੀ ਕਹਿੰਦੇ ਬੰਦੀ ਸਿੰਘਾਂ ਦੇ ਨਾਲ ਹੈ, ਦਸਤਖਤ ਮੁਹਿੰਮ ਚਲਾਈ, ਉਦੋਂ ਚਿੱਠੀਆਂ ਲਿਖਦੇ ਹੁੰਦੇ ਸੈਂਟਰ ਨੂੰ ਵੀ ਬੰਦੀ ਸਿੰਘ ਕੋਈ ਪੰਜਾਬ ਨਹੀਂ ਆਉਣਾ ਚਾਹੀਦਾ, ਪੰਜਾਬ ਦਾ ਮਾਹੌਲ ਖਰਾਬ ਹੋ ਜੂ। ਆਹੀ ਅੰਮ੍ਰਿਤਪਾਲ, ਇਹੀ ਅੰਮ੍ਰਿਤ ਹਰਸਿਮਰਤ ਕਹਿੰਦੀ ਬੀਬਾ ਕਿ ਭਾਈ ਆ ਕੱਲ੍ਹ ਦਾ ਛੋਕਰਾ ਦੁਬਈ ਤੋਂ ਆ ਗਿਆ, ਪੰਜਾਬ ਦਾ ਮਾਹੌਲ ਖਰਾਬ ਕਰੂ, ਅੱਗ ਲਾਊ ਪੰਜਾਬ ਨੂੰ। ਹੁਣ ਕਹਿੰਦੇ ਆ ਅਸੀਂ ਤੁਹਾਡੇ ਨਾਲ ਆ ਯਾਰ। ਇੱਥੇ ਕੋਈ ਭਰਾਵੋ ਸਾਡੇ ਤੁਹਾਡੇ ਨਾਲ ਹੈ ਨਹੀਂ, ਇਹ ਭੁੱਲ ਜਾਓ, ਇਹ ਭੁਲੇਖਾ ਕੱਢ ਦਿਓ। ਆ ਇੱਕੀ ਤਰੀਕ ਨੂੰ ਮੁੰਡਾ ਸ਼ੁਭਕਰਨ ਖਨੌਰੀ ਬਾਰਡਰ ਤੇ ਸ਼ਹੀਦ ਹੋ ਜਾਂਦਾ, ਗੋਲੀ ਵੱਜਦੀ ਹੈ, ਪੋਸਟਮਾਰਟਮ ਰਿਪੋਰਟ 'ਚ ਵੀ ਆਉਂਦਾ ਵੀ ਗੋਲੀ ਨਾਲ ਮੌਤ ਹੋਈ। ਅਠਾਈ ਤਰੀਕ ਤੱਕ ਉੱਥੇ ਮੋਰਚਾ ਲਾ ਕੇ ਰੱਖਦੇ ਆ, ਜਾਮ ਲਾ ਕੇ ਰੱਖਦੇ ਆ ਰਾਮਪੁਰੇ ਹਾਈਵੇ ਦੇ ਉੱਤੇ। ਅਠਾਈ ਤਰੀਕ ਨੂੰ ਐਫ ਆਈ ਆਰ ਦਰਜ ਹੁੰਦੀ ਹੈ, ਜ਼ੀਰੋ ਐਫ ਆਈ ਆਰ ਅਣਪਛਾਤੇ ਬੰਦਿਆਂ ਤੇ। ਚੌਦਾਂ 'ਚ ਬਹਿਬਲ ਕਲਾਂ ਗੋਲੀ ਕਾਂਡ ਹੋਇਆ ਸੀ, ਦੋ ਜਣੇ ਸ਼ਹੀਦ ਹੋ ਗਏ ਸੀ, ਅਣਪਛਾਤੀ ਪੁਲਿਸ ਤੇ ਪਰਚਾ ਦਿੱਤਾ ਸੀ ਬਾਦਲ ਨੇ। ਭਗਵੰਤ ਕੀ ਰੌਲਾ ਪਾਉਂਦਾ ਹੁੰਦਾ ਉਦੋਂ ਕਿ ਪੁਲਿਸ ਅਣਪਛਾਤੀ ਕਿਵੇਂ ਹੋ ਗਈ। ਹੁਣ ਇਹਦੇ ਬਾਰੇ ਬਈ ਢਾਈ ਸੌ ਬੰਦਾ ਜ਼ਖਮੀ ਆ, ਤਿੰਨ ਮੁੰਡਿਆਂ ਦੀਆਂ ਅੱਖਾਂ ਨਿਕਲੀਆਂ ਨੇ, ਇੱਕ ਮੁੰਡਾ ਪ੍ਰਿਤਪਾਲ ਨਵੇਂ ਗਾਉਂ ਵਾਲਾ ਲੱਤਾਂ ਭੰਨ ਬਾਹਾਂ ਭੰਨ ਕਰੀਹ ਕਰਕੇ ਸਿੱਟਤਾ ਬਈ, ਉਹ ਪੀਜੀਆਈ ਪਿਆ ਭੰਨ ਕੇ ਬੋਰੀ 'ਚ ਪਾਏ ਕੁੱਟਿਆ। ਸਵਾ ਮਹੀਨਾ ਹੋ ਗਿਆ, ਕੋਈ ਪਰਚਾ ਦਰਜ ਹੋਇਆ ਹਰਿਆਣਾ ਸਰਕਾਰ ਤੇ, ਹਰਿਆਣਾ ਪੁਲਿਸ ਤੇ? ਕਿਸੇ ਤੇ ਵੀ ਨਹੀਂ ਹੋਇਆ। ਉਲਟਾ ਪਰਚਾ ਦਰਜ ਹੋਇਆ ਤਿੰਨ ਸੌ ਸੱਤ ਦਾ ਪ੍ਰਿਤਪਾਲ ਵਰਗਿਆਂ ਤੇ, ਸਾਡੇ ਵਰਗਿਆਂ ਤੇ। ਭਗਵੰਤ ਕਹਿੰਦਾ ਮੈਂ ਪੰਜਾਬ ਨਾਲ ਆ ਯਾਰ। ਕੋਈ ਨਹੀਂ ਬਾਈ ਤੁਹਾਡੇ ਨਾਲ, ਤੁਹਾਡੀ ਆਪਣੀ ਲੜਾਈ ਤੁਹਾਨੂੰ ਆਪ ਲੜਨੀ ਪੈਣੀ ਆ, ਇਕੱਠੇ ਹੋ ਜਾਓ। ਪਿੰਡ ਦੀ ਕੋਈ ਜਥੇਬੰਦੀ ਹੈਗੀ ਤੁਹਾਡੇ ਕੋਲੇ, ਉਹ ਢਾਂਚਾ ਬਣਿਆ ਵਾ ਕਿਸਾਨਾਂ ਦੀ ਆ, ਮਜ਼ਦੂਰਾਂ ਦੀ ਆ, ਮੁਲਾਜ਼ਮਾਂ ਦੀ, ਉਹਦੇ ਨਾਲ ਖੜ ਜਾਓ ਬਾਈ। ਘਟਨਾ ਵਾਪਰਦੀ ਆ, ਸਾਰਾ ਪਿੰਡ ਇੱਕ ਮੋਰੀ ਲੰਘ ਜਾ ਕਰੋ ਬਾਈ ਜੇ ਬਚਣਾ ਹੈ। ਨਹੀਂ ਹਾਲਾਤ ਦਿਨੋਂ ਦਿਨ ਬਹੁਤ ਜ਼ਿਆਦਾ ਖਤਰਨਾਕ ਹੋਣੇ, ਮੇਰੀ ਗੱਲ ਯਾਦ ਰੱਖਿਓ। ਚੇਤੇ ਕਰੋਗੇ ਵੀ ਕੋਈ ਦਾਣਾ ਮੰਡੀ 'ਚ ਖੜ ਕੇ ਬੰਦਾ ਗੱਲ ਕਹਿ ਗਿਆ। ਤੁਹਾਡੇ ਏਕੇ 'ਚ ਵੱਡੀ ਤਾਕਤ ਆ ਬਾਈ। ਕਿਸਾਨੀ ਮੋਰਚੇ 'ਚ ਦੋ ਪਰਚੇ ਹੋਏ ਸੀ ਮੇਰੇ ਸਿਰ ਤੇ, ਲੱਖ ਰੁਪਈਆ ਇਨਾਮ ਸੀ, ਦਿੱਲੀ ਪੁਲਿਸ ਕਹਿੰਦੀ ਸੀ ਫੜਾਂਗੇ। ਮਹਿਰਾਜ ਦੀ ਧਰਤੀ ਤੇ ਇਕੱਠ ਹੋਇਆ, ਆਹੀ ਪੰਜਾਬ ਦੇ ਲੋਕਾਂ ਨੇ ਉੱਠ ਕੇ ਪਹੁੰਚੇ ਉੱਥੇ, ਪੁਲਿਸ ਵੀ ਆਈ, ਜੁਰਤ ਨਹੀਂ ਪਈ ਫੜ ਲੈਣ, ਕਿਉਂਕਿ ਲੋਕ ਨਾਲ ਸੀ ਬਾਈ। ਐਸੇ ਭਗਵੰਤ ਨੇ ਪਰਚਾ ਦਿੱਤਾ ਮੇਰੇ ਤੇ ਪਿਛਲੇ ਸਾਲ, ਕਾਹਦਾ? ਚਿੱਟਾ ਵੇਚਣ ਦਾ। ਜਿਹੜਾ ਬੰਦਾ ਦਸ ਸਾਲ ਤੋਂ ਪੰਜਾਬੀ ਬੋਲੀ ਲਈ, ਪਾਣੀਆਂ ਲਈ, ਕਿਸਾਨੀ ਧਰਤੀ ਲਈ, ਮਜ਼ਦੂਰਾਂ ਲਈ ਲੜ ਰਿਹਾ ਹੈ, ਚਿੱਟੇ ਖਿਲਾਫ ਲੜਦਾ, ਉਹਦੀ ਆਵਾਜ਼ ਦੱਬਣ ਲਈ ਪਰਚਾ ਵੀ ਕਾਹਦਾ? ਚਿੱਟਾ ਵੇਚਣ ਦਾ। ਆਹੀ ਲੋਕ ਇਕੱਠੇ ਹੋਏ ਮਹਾਰਾਜ ਦੀ ਧਰਤੀ, ਸਰਕਾਰ ਨੂੰ ਪਰਚਾ ਰੱਦ ਕਰਨਾ ਪਿਆ। ਆ ਮੇਰਾ ਸਾਥੀ ਭਾਨਾ ਸਿੱਧੂ ਵੀਹ ਤਰੀਕ ਨੂੰ ਚੱਕਿਆ, ਸੀਆਈ ਲੈ ਗਏ ਲੁਧਿਆਣੇ, ਨੰਗਾ ਕਰ, ਵੀਡੀਓ ਬਣਾ, ਜਲੀਲ ਕਰ, ਬਰਫਾਂ ਦੇ ਲਟਾ ਕੇ ਕੁੱਟਿਆ, ਫਿਰੌਤੀ ਦੇ ਪਰਚੇ, ਚੈਨੀ ਖੋਹਣ ਦੇ ਪਰਚੇ, ਕਾਰਨ ਵੀ ਆਵਾਜ਼ ਦੱਬਣੀ ਹੈ। ਜਦੋਂ ਲੋਕਾਂ ਨੇ ਇਕੱਠੇ ਹੋ ਕੇ ਸੰਗਰੂਰ ਜਾਮ ਕੀਤਾ, ਭਾਨਾ ਰਿਹਾ ਕਰਨਾ ਪੈ ਗਿਆ। ਇਹ ਹੁੰਦੀ ਹੈ ਲੋਕਾਂ ਦੀ ਤਾਕਤ। ਜਿੱਥੇ ਲੋਕ ਜੁੜਦੇ ਨੇ ਬਾਈ, ਵੱਡੀਆਂ ਵੱਡੀਆਂ ਹਕੂਮਤਾਂ ਗੋਡੇ ਟੇਕ ਦਿੰਦੀਆਂ ਨੇ। ਤੁਹਾਡੀ ਗਿਣਤੀ ਬਹੁਤ ਆ, ਤੁਹਾਡੀ ਤਾਕਤ ਬਹੁਤ ਵੱਡੀ ਹੈ। ਆਪਣੀ ਤਾਕਤ ਨੂੰ ਪਛਾਣੋ, ਇਕੱਠੇ ਹੋ ਜਾਓ। ਕੋਈ ਸਵਾਲ ਆ ਪੁੱਛ ਲਿਓ ਬਾਈ, ਮਗਰੋਂ ਨਾ ਉਂਗਲਾਂ ਭੰਨੀ ਜਾਇਆ ਕਰੋ ਵੀ ਸਾਡੇ ਪਿੰਡ ਲੱਖਾ ਆਇਆ ਸੀ, ਆਹ ਪੁੱਛਣਾ ਸੀ, ਉਹ ਪੁੱਛਣਾ ਸੀ। ਮੈਂ ਤਲਵੰਡੀ ਸਾਬੋ ਤੁਰਿਆ ਤੇ ਪਹਿਲੀ ਰਾਤ ਮੈਂ ਲੇਲੇ ਵਾਲੇ ਪਿੰਡ ਕੱਟੀ, ਜਿੱਥੇ ਕਈ ਵਾਰੀ ਮੁੰਡੇ ਕਹਿ ਦਿੰਦੇ ਕਿ ਬਾਈ ਰਾਤ ਨੂੰ ਵਿਚਾਰਾਂ ਕਰਨੀਆਂ ਨੇ, ਗੁਰੂ ਘਰ ਰਹਿ ਜਾਂਦੇ ਆ। ਗੁਰੂ ਘਰ ਰਹੇ ਤੇ ਮੁੰਡੇ ਆ ਗਏ ਰਾਤ ਨੂੰ ਇਕੱਠੇ ਹੋ ਕੇ, ਕਹਿੰਦੇ ਬਾਈ ਸਾਡੇ ਪਿੰਡ ਖੁੰਡ ਚਰਚਾ ਚੱਲੀ ਜਾਂਦੀ ਆ। ਮੈਂ ਕਾਹਦੀ? ਕਹਿੰਦੇ ਵੋਟਾਂ 'ਚ ਖੜਾ ਹੋਊਗਾ। ਮੈਂ ਕਿਹਾ ਮੈਂ ਬਾਰਾਂ 'ਚ ਵੀ ਚੋਣ ਲੜੀ ਸੀ ਵਿਧਾਨ ਸਭਾ, ਮੈਂ ਬਾਈ 'ਚ ਵੀ ਲੜੀ ਸੀ ਮੌੜ ਤੋਂ ਵਿਧਾਨ ਸਭਾ, ਮੈਂ ਚੌਵੀ 'ਚ ਵੀ ਐਮਪੀ ਇਲੈਕਸ਼ਨ ਬਠਿੰਡੇ ਤੋਂ ਛੇ ਮਹੀਨੇ ਪਹਿਲਾਂ ਲੜਨ ਦਾ ਐਲਾਨ ਕਰ ਚੁੱਕਿਆ। ਚੰਗਾ ਲੱਗਿਆ ਕੋਈ ਵੋਟ ਪਾ ਦੂ, ਨਾ ਲੱਗਿਆ ਨਾ ਪਾਓ। ਮੈਂ ਤੇਰਾਂ ਹਜ਼ਾਰ ਪੰਜਾਬ ਦੇ ਪਿੰਡ 'ਚ ਜਾਣਾ, ਪੰਜ ਸਾਲ ਲੱਗਦੇ ਆ, ਸੱਤ ਲੱਗਦੇ ਆ। ਆਹੀ ਸੋਚ ਆ, ਆਹੀ ਵਿਚਾਰ ਆ, ਆਹੀ ਪ੍ਰਚਾਰ ਹੈ। ਜੇ ਘੱਟੋ ਘੱਟ ਮੈਂ ਦਸ ਪਰਸੈਂਟ ਬੰਦਿਆਂ ਨੂੰ ਵੀ ਇਹ ਜਾਗ ਲਾਉਣ 'ਚ ਕਾਮਯਾਬ ਹੋ ਗਿਆ ਕਿ ਉਹ ਪੰਜਾਬ ਦੇ ਲੋਕੋ ਜ਼ਮੀਨਾਂ ਛੱਡ ਕੇ ਨਾ ਭੱਜੋ, ਵੇਚ ਕੇ ਨਾ ਭੱਜੋ, ਪ੍ਰਵਾਸ ਨਾ ਕਰੋ, ਮੁੜ ਕੇ ਵਾਪਸ ਪੰਜਾਬ ਚ ਆਓ, ਆਪਣੀ ਬੋਲੀ ਬਚਾ ਲਓ, ਵਿਰਸਾ ਬਚਾ ਲਓ, ਆਪਣੇ ਜਵਾਕਾਂ ਮਗਰ ਧਿਆਨ ਦਿਓ, ਇਤਿਹਾਸ ਦੀਆਂ ਨਿਸ਼ਾਨੀਆਂ ਮਿਟਾਈਆਂ ਜਾ ਰਹੀਆਂ ਉਹਨੂੰ ਸਾਂਭ ਲਓ, ਭਈਆਂ ਦੀਆਂ ਵੋਟਾਂ ਨਾ ਪਿੰਡਾਂ 'ਚ ਬਣਨ ਦਿਓ, ਪਿੰਡਾਂ ਦੇ ਗੁਰੂ ਘਰ ਤੇ ਸਿਵੇ ਇਕੱਠੇ ਕਰ ਲਓ। ਜੇ ਮੈਂ ਦਸ ਪਰਸੈਂਟ ਲੋਕਾਂ ਦੇ ਵਿੱਚ ਵੀ ਇਹ ਜਾਗ ਲਾਉਣ 'ਚ ਕਾਮਯਾਬ ਹੋ ਗਿਆ ਤਾਂ ਮੈਂ ਸਮਝੂੰਗਾ ਮੇਰੀ ਯਾਤਰਾ ਦਾ ਮਿਸ਼ਨ ਸਫਲ ਆ ਬਾਈ। ਤੁਹਾਡੇ ਕੋਲੇ ਆਇਆ, ਜੇ ਪੰਜ ਪਰਸੈਂਟ ਬੰਦੇ ਵੀ ਮੇਰੀ ਗੱਲ ਨੂੰ ਲੜ ਬੰਨ੍ਹ ਕੇ ਅਮਲ ਕਰ ਗਏ ਤਾਂ ਮੈਂ ਸਮਝੂ ਤੁਹਾਡੇ ਪਿੰਡ 'ਚ ਆਉਣਾ ਮੇਰਾ ਸਫਲ ਆ। ਪਰ ਇਸ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਵੀ ਚੱਲਣਗੀਆਂ। ਮਿਠੜੀ ਪਿੰਡ ਗਿਆ ਮੈਂ, ਇੱਕ ਬਾਈ ਮੇਰੇ ਕੋਲ ਆਇਆ ਭੱਜਿਆ ਭੱਜਿਆ, ਕਹਿੰਦਾ ਬਾਈ ਖੜੀ ਖੜੀ, ਮੈਂ ਕੀ ਗੱਲ ਕਰਨੀ ਹੈ? ਕਹਿੰਦਾ ਬਾਈ ਕੱਲ੍ਹ ਦਾ ਹੋਕਾ ਆਇਆ ਵੀ ਲੱਖੇ ਨੇ ਪਿੰਡ ਆਉਣਾ, ਪਰ ਸਾਡੇ ਕੱਲ੍ਹ ਦੀ ਵੀ ਖੁੰਡ ਚਰਚਾ ਹੈ। ਮੈਂ ਕਿਹੜੀ? ਕਹਿੰਦੇ ਲੱਖਾ ਬਾਦਲਾਂ ਤੋਂ ਪੰਜ ਸੌ ਕਰੋੜ ਰੁਪਈਆ ਲੈ ਗਿਆ ਬਾਈ। ਮੈਂ ਬਾਤ ਤੁਹਾਡੇ ਮੈਨੂੰ ਪੰਜ ਸੌ ਕਰੋੜ ਚ ਵੇਚਤਾ। ਖਹਿਰਾ ਖੜਾ ਹੋਇਆ ਸੀ ਉੱਨੀ ਚ ਇੱਥੇ, ਹੁਣ ਤਿੰਨ ਸੌ ਕਰੋੜ ਚ ਵੇਚਤਾ ਸੀ ਉਦੋਂ। ਮੈਂ ਪਹਿਲਾ ਬੰਦਾ ਬਾਈ ਪੂਰੇ ਪੰਜਾਬ ਚੋਂ ਜਿੱਦੇ ਬਾਦਲ ਮਰਿਆ ਮੈਂ ਬੈਠਣ ਨਹੀਂ ਆਇਆ, ਕੁੱਲ ਸਿਆਸੀ ਵਿਰੋਧੀ ਬੈਠਣ ਆਇਆ। ਮੇਰੇ ਨਾਲ ਦੇ ਨੇ ਬਥੇਰਿਆਂ ਨੇ ਕਿਹਾ ਬਾਈ ਬਾਦਲ ਤਾਂ ਹੁਣ ਮਰ ਗਿਆ, ਮਰੇ ਨਾਲ ਕਾਹਦਾ ਰੋਸਾ ਗਿਲਾ, ਮਰੇ ਬੰਦੇ ਨੂੰ ਮਾਫ ਕਰ ਦੇਣਾ ਚਾਹੀਦਾ। ਮੈਂ ਫਿਰ ਐਂ ਕਰੋ, ਇੰਦਰਾ ਗਾਂਧੀ ਨੂੰ ਵੀ ਮਾਫ ਕਰ ਦਿਓ, ਉਹ ਵੀ ਮਰ ਗਈ, ਔਰੰਗਜ਼ੇਬ ਵੀ ਮਾਫ ਕਰ ਦਿਓ, ਜ਼ਕਰੀਆ ਖਾਨ ਨੂੰ ਵੀ ਮਾਫ ਕਰ ਦਿਓ, ਮੱਸੇ ਰੰਗੜ ਨੂੰ ਵੀ ਮਾਫ ਕਰ ਦਿਓ, ਉਹ ਵੀ ਮਰ ਗਏ।
ਇਹਨਾਂ ਦੀਆਂ ਗਲਤੀਆਂ ਨਹੀਂ, ਗੁਨਾਹ ਨੇ ਬੱਜਰ। ਪੰਥ ਨੂੰ, ਕੌਮ ਨੂੰ ਖਤਮ ਕਰਨ ਵਾਲੇ, ਬੇੜਾ ਤਬਾਹ ਕਰਨ ਵਾਲੇ, ਆਰ ਐਸ ਐਸ ਨੂੰ ਪੰਜਾਬ 'ਚ ਬਾੜਨ ਵਾਲੇ, ਗੁਰਦੁਆਰਿਆਂ 'ਚ ਬਾੜਨ ਵਾਲੇ, ਸ਼੍ਰੋਮਣੀ ਕਮੇਟੀ 'ਚ ਬਾੜਨ ਵਾਲੇ, ਇਹ ਮਾਫ ਨਹੀਂ ਹੋਣੇ ਬਾਈ। ਤੇ ਮੈਨੂੰ ਉਹਨਾਂ ਕੋਲ ਹੀ ਵੇਚੀ ਜਾਂਦੇ ਆ। ਅਕਾਲ ਚੜਾਣੀ ਪਿੰਡ ਗਿਆ ਮੈਂ, ਬੋਲ ਕੇ ਆਇਆ, ਮੁੰਡਿਆਂ ਦਾ ਫੋਨ ਆਇਆ ਮਗਰੋਂ, ਕਹਿੰਦੇ ਬਾਈ ਤੂੰ ਬੋਲ ਕੇ ਗਿਆ, ਤਿੰਨ ਚਾਰ ਝਾੜੂ ਵਾਲੇ ਆਏ, ਬਾਬੇ ਬੈਠੇ ਤਾਂਸ ਖੇਡਦੇ ਸੱਥ 'ਚ, ਉਹਨਾਂ ਨੂੰ ਕਹਿੰਦੇ ਆ ਕੇ ਬਾਪੂ ਲੱਖੇ ਦੀ ਵੀਡੀਓ ਦਿਖਾਉਣੀ ਆ। ਉਹ ਕਹਿੰਦੇ ਦਿਖਾਓ ਕਿਹੜੀ ਹੈ। ਸ਼ਾਇਦ ਤੁਸੀਂ ਵੀ ਦੇਖੀ ਹੋਵੇ, ਇੱਕ ਕਲਿੱਪ ਜੀ ਚੱਲਦੀ ਆ ਟੋਟਾ ਜਾ, ਜਿੱਥੇ ਮੈਂ ਕਹਿੰਦਾ ਵੋਟਾਂ ਲੈ ਕੇ ਪੱਤਰੇ ਬਾਜ ਜਾਂਗੇ। ਸੁਣੀ ਕਿਸੇ ਨੇ? ਹਾਂ, ਚਲਾ ਤਾ ਕੰਮ। ਉਹ ਮੈਂ ਲੰਮੇ ਚੌੜੇ ਇੱਕ ਮੇਰੀ ਇੰਟਰਵਿਊ ਆ, ਮੈਂ ਸਮਝਾਉਣ ਦਾ ਯਤਨ ਕਰਦਾ ਵੀ ਭਾਈ ਲੋਕੋ ਯਕੀਨ ਨਾ ਕਰੋ ਲੀਡਰਾਂ ਦੇ, ਸਿਆਸਤਦਾਨਾਂ ਤੇ, ਇਹ ਮੇਰੇ ਵਰਗੇ ਹੁੰਦੇ ਆ, ਵੋਟਾਂ ਲੈ ਕੇ ਪੱਤਰੇ ਬਾਜ ਜਾਂਗੇ। ਉਹ ਮੂਹਰਲੀ ਗੱਲ ਕੱਟਤੀ, ਮਗਰਲੀ ਕੱਟਤੀ, ਪੰਦਰਾਂ ਵੀਹ ਸਕਿੰਟ ਦਾ ਟੋਟਾ ਚਲਾ ਦਿੰਦੇ ਆ। ਉਹ ਬਾਬੇ ਕਹਿੰਦੇ ਅੱਛਾ ਗੱਲਾਂ ਬਹੁਤ ਸਿਆਣੀਆਂ ਕਰਦਾ, ਇਹ ਵੀ ਇਹੋ ਜਿਹੀ ਯਾਰ। ਸੋ ਇਹ ਵਰਤਾਂਤ ਜਿਹੜਾ ਘੜਿਆ ਜਾ ਰਿਹਾ ਵੀ ਵੋਟਾਂ ਲੱਗੇ, ਬਹੁਤ ਤਰ੍ਹਾਂ ਦੀਆਂ ਗੱਲਾਂ ਹੋਣੀਆਂ ਨੇ ਬਾਈ। ਕੋਈ ਕਹਿੰਦਾ ਮੈਂ ਨਰੂਆਣੇ ਪਿੰਡ ਗਿਆ, ਕਹਿੰਦੇ ਬਈ ਸਾਡੇ ਪਿੰਡ ਤੈਂ ਚਲਾਈ ਰੱਖੀ ਆ ਗੱਲ ਵੀ ਲੱਖੇ ਦੇ ਬੰਗਾਲ 'ਚ ਘੋੜੇ ਦੇ ਟਰਾਲੇ ਚੱਲਦੇ ਆ, ਮੈਂ ਹੌਲੀ ਹੌਲੀ ਜਹਾਜ਼ ਵੀ ਚਲਾ ਦੇਣਗੇ। ਮੈਂ ਤੁਹਾਨੂੰ ਫੇਰ ਕਹਿਣਾ ਬਾਈ, ਜੇ ਗੱਲ ਐਮ ਐਲ ਏ ਐਮ ਪੀ ਬਣਦੀ ਹੁੰਦੀ ਨਾ, ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਹਰ ਬੰਦੇ ਦੇ ਅੰਦਰ ਰੱਬ ਤੇ ਪਰਮਾਤਮਾ ਵਸਦਾ। ਅੱਜ ਵੀ ਸਾਰੀਆਂ ਧਿਰਾਂ ਬਾਂਹ ਕੱਢਦੀਆਂ ਸੀ, ਲੱਖਾ ਸਾਡੇ ਵੱਲੋਂ ਲੜ ਪਾ, ਸਾਡੇ ਵੱਲੋਂ ਲੜ ਪਾ, ਬਠਿੰਡੋਂ ਲੜ ਪਾ, ਸੰਗਰੂਰੋਂ ਲੜ ਪਾ, ਕੱਲਾ ਕਿੱਥੋਂ ਲੜੇਗਾ, ਕੱਲੇ ਨੂੰ ਵੋਟ ਨਹੀਂ ਪੈਣੀ, ਆਜ਼ਾਦ ਕੀ ਕਰੇਗਾ? ਮੈਂ ਮੈਂ ਇਕੱਲਾ ਹੀ ਬਹੁਤ ਆ ਯਾਰ, ਜੇ ਭੇਜਤਾ ਇੱਕ ਵਾਰੀ ਫਿਰ ਗਾਹ ਪੈਂਦਾ ਦੇਖਿਓ ਲੋਕ ਸਭਾ 'ਚ। ਨਹੀਂ ਯਾਰ ਤੂੰ ਇਕੱਲਾ ਹੀ ਕਰੇਗਾ, ਪਾਰਟੀ ਦੀ ਵੋਟ ਹੁੰਦੀ ਆ, ਕਾਡਰ ਹੁੰਦਾ। ਮੈਂ ਕਿਹਾ ਨਹੀਂ, ਕਿਰਦਾਰ ਮਾਰ ਕੇ ਨਹੀਂ। ਅੱਜ ਤੋਂ ਪੰਜਾਹ ਸਾਲ ਪਹਿਲਾਂ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਐਮਪੀ ਕੌਣ ਹੋਇਆ ਜਾਣਦੇ ਹੋ? ਨਹੀਂ ਜਾਣਦੇ। ਅੱਜ ਤੋਂ ਪੰਜ ਸੌ ਸਾਲ ਪਹਿਲਾਂ ਦੁੱਲਾ ਭੱਟੀ ਹੋਇਆ। ਅੱਜ ਵੀ ਲੋਹੜੀਆਂ ਦੇ ਗੀਤ ਗਾਏ ਜਾਂਦੇ ਆ, ਕਿੱਸੇ ਕਹਾਣੀਆਂ ਸੁਣਾਈ ਜਾਂਦੇ ਆ। ਉਹ ਕਿਰਦਾਰ ਸੀ ਬਾਈ। ਕੁਰਸੀਆਂ ਤੇ ਬੈਠੇ ਬੰਦਿਆਂ ਨੂੰ ਸਲਾਮਾਂ ਓਨਾ ਚਿਰ ਹੈ ਜਿੰਨਾ ਚਿਰ ਉਹਨਾਂ ਕੋਲੇ ਪਾਵਰਾਂ ਨੇ, ਪਰ ਕਿਰਦਾਰਾਂ ਨੂੰ ਸਲਾਮਾਂ ਸਦੀਆਂ ਬਾਅਦ ਵੀ ਹੁੰਦੀਆਂ ਨੇ ਬਾਈ। ਕਿਰਦਾਰ ਅੱਜ ਵੀ ਨਹੀਂ ਮਾਰਨਾ ਨਾ। ਪਹਿਲਾਂ ਬਾਈ ਦੀਆਂ ਚੋਣਾਂ ਆਈਆਂ ਸੀ ਬਾਈ, ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਇਆ ਭਗਵੰਤ ਨੂੰ, ਹਲੇ ਭਵਾਨੀਗੜ੍ਹ ਇਕੱਠੇ ਹੋ ਗਏ ਸੀ, ਪੀਪਲ ਪਾਰਟੀ 'ਚ ਇਕੱਠਿਆਂ ਨੇ ਕੰਮ ਕੀਤਾ, ਜਾਣਦੇ ਆ। ਮੈਂ ਸੁੱਖੀ ਦਾ ਡਰਾਈਵਰ ਜਗਦੀਪ ਭਗਵੰਤ, ਭਗਵੰਤ ਕਹਿੰਦਾ ਪੰਜ ਟਿਕਟਾਂ ਲੈ ਲਾ ਲੱਖਿਆ, ਜਿੱਥੋਂ ਮਰਜ਼ੀ ਆਪਣੇ ਪੰਜ ਬੰਦੇ ਖੜੇ ਕਰ ਲਾ, ਸਾਡੇ ਨਾਲ ਆ ਜਾ। ਮੈਂ ਕਿਹਾ ਨਹੀਂ, ਤੂੰ ਬਾਈ ਜਿੱਤਣਾ, ਤੇਰਾ ਮੂੰਹ ਦਿੱਲੀ ਵੱਲ, ਪਿੱਠ ਪੰਜਾਬ ਵੱਲ ਹੋਣੀ ਹੈ। ਅਸੀਂ ਜਿੱਤ ਗਏ ਹਰ ਗਏ ਯਾਰ, ਮੂੰਹ ਪੰਜਾਬ ਵੱਲ ਹੀ ਰਹਿਣਾ। ਨਹੀਂ ਪਾਉਂਦੇ ਨਾ ਪਾਉਣ ਲੋਕ ਯਾਰ ਵੋਟ, ਘੱਟੋ ਘੱਟ ਸਾਡੀ ਗੱਲ ਨੂੰ ਤਾਂ ਮੰਨ ਲੈਣਗੇ। ਅੱਜ ਨਹੀਂ ਪੰਜ ਸਾਲ ਨੂੰ, ਦਸ ਸਾਲ ਨੂੰ ਚੇਤੇ ਆ ਜੂਗੀ ਗੱਲਾਂ ਸਾਨੂੰ। ਪਿੰਡ ਵਾਲੋ ਮੈਂ ਫੇਰ ਕਹਿਣਾ, ਮੈਨੂੰ ਬੀਜੇਪੀ ਦਾ ਬੰਦਾ ਬਣਾ ਦਿਓ, ਏਜੰਸੀਆਂ ਦਾ ਬਣਾ ਦਿਓ, ਬਾਦਲਾਂ ਦਾ ਬਣਾ ਦਿਓ, ਕਾਂਗਰਸ ਦਾ ਬਣਾ ਦਿਓ, ਆਮ ਆਦਮੀ ਨਾਲ ਜੋੜ ਦਿਓ, ਜਿਹਦੇ ਨਾਲ ਮਰਜ਼ੀ ਜੋੜ ਦਿਓ। ਪੰਜ ਸੌ ਗੱਲ ਕੱਢਣੀ, ਹਜ਼ਾਰ ਕੱਢ ਦਿਓ। ਭੁੱਲ ਜਿਓ ਵੀ ਲੱਖਾ ਪਿੰਡ ਆਇਆ ਸੀ, ਚੇਤੇ ਰੱਖਿਓ ਲੱਖਾ ਕਹਿ ਕੇ ਕੀ ਗਿਆ। ਲੱਖਾ ਅਹਿਮ ਨਹੀਂ ਆ, ਲੱਖੇ ਦੀ ਸੋਚ, ਲੱਖੇ ਦੀ ਵਿਚਾਰਧਾਰਾ, ਲੱਖੇ ਦੀ ਗੱਲ ਅਹਿਮ ਹੈ। ਇਹ ਲੜ ਬੰਨ ਲਿਓ ਬਾਈ, ਅਮਲ ਕਰ ਲਿਓ, ਅਮਲਾਂ ਬਿਨਾਂ ਨਿਬੇੜੇ ਨਹੀਂ ਹੋਣੇ। ਇਧਰੋਂ ਸੁਣ ਕੇ ਇਧਰੋਂ ਨਾ ਕੱਢਿਓ। ਤੁਹਾਡੇ ਕੋਲ ਇਹੀ ਸੁਨੇਹਾ, ਇਹੀ ਹੋਕਾ ਕਈ ਸਾਲ ਤੋਂ ਮੈਂ ਪੰਜਾਬ ਦਿੰਦਾ ਫਿਰਦਾ ਵੀ ਸ਼ਾਇਦ ਪੰਜਾਬ ਦੇ ਲੋਕ ਉੱਠ ਕੇ ਕਦੇ ਇਸ ਵਿਰਾਸਤ ਨੂੰ ਸਾਂਭਣ ਲਈ ਲੜਨਗੇ, ਜੁੜਨਗੇ, ਸੰਘਰਸ਼ ਕਰਨਗੇ।